ਸਭ ਤੋਂ ਵੱਧ ਪੰਜਾਬ 'ਚ ਸਬਸਿਡੀਆਂ ਦਿਵਾਉਣ ਵਾਲੀ ਪਹਿਲੀ ਕੰਪਨੀ ਹੈ ਪੰਜਾਬ ਸੋਲਰ ਸਿਟੀ।
ਓਕੇ ਜੀ।
ਤੇ ਜਿਹੜਾ ਰਿਕਾਰਡ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ।
ਹੂੰ।
ਕੋਲੇ ਜਿਹੜੀਆਂ ਇੰਡੀਆ ਦੀਆਂ ਟੌਪ ਮੋਸਟ ਦਸ ਕੰਪਨੀਆਂ ਨੇ, ਉਹ ਕੰਪਨੀਆਂ ਦਾ ਮਾਲ ਲਾਵਾਂਗੇ।
ਹਲਕਾ ਹੋਊਗਾ। ਹਾਂਜੀ। ਓਕੇ ਜੀ।
ਯੂਟੀਐਲ ਵੀ ਹੈ ਸਾਡੇ ਕੋਲੇ, ਵਾਰੀ ਦਾ ਵੀ ਹੈ, ਜੋ ਕੰਪਨੀ ਅਗਲਾ ਕਹੂਗਾ, ਰਿਕਮੈਂਡ ਕਰੂਗਾ, ਅਸੀਂ ਉਸੇ ਦੀ ਮਲ ਮਾਲ ਲਾ ਦਾਂਗੇ।
ਹੂੰ। ਓਕੇ ਜੀ।
ਸਾਥੋਂ ਇੱਕ ਵਾਰ ਕੋਟੇਸ਼ਨ ਜ਼ਰੂਰ ਲੈ ਲਓ।
ਅੱਛਾ ਜੀ।
ਅਸੀਂ ਇੱਕ ਦਾਅਵਾ ਕਰਦੇ ਹਾਂ ਵੀ ਪੂਰੇ ਪੰਜਾਬ ਤੋਂ ਸਸਤਾ ਤੇ ਵਧੀਆ ਸੋਲਰ ਲਾਉਣ ਦੀ ਸਾਡੀ ਜਿਹੜੀ ਕੰਪਨੀ ਹੈ ਅਹਿਦ ਕਰਦੀ ਹੈ।
ਹੂੰ। ਹੂੰ। ਅੱਛਾ। ਹੂੰ।
ਸਾਡੀ ਫੇਰ ਦੁਬਾਰਾ ਇੱਕ ਇੱਕ ਜਨਵਰੀ ਤੋਂ ਤੀਹ ਜਨਵਰੀ ਤੱਕ ਆਫਰ ਹੈ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਦੀ ਵੀਡੀਓ ਬਹੁਤ ਹੀ ਕੰਮ ਦੀ ਹੋਣ ਵਾਲੀ ਆ, ਹਰੇਕ ਪਰਿਵਾਰ ਲਈ ਇਹ ਵੀਡੀਓ ਪੂਰੀ ਕੰਮ ਦੀ ਆ। ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਸਭ ਤੋਂ ਪਹਿਲਾਂ ਇਹ ਬੇਨਤੀ ਕਰ ਰਿਹਾ, ਕਾਰਨ ਕੀ ਆ, ਅੱਜ ਤੁਹਾਨੂੰ ਬਿਜਲੀ ਦੇ ਬਿੱਲ ਤੋਂ ਮੁਕਤੀ ਦਿਵਾਉਣੀ ਤੇ ਖਰਚਾ ਜਮਾਂ ਹੀ ਜ਼ੀਰੋ ਮੁਕਤੀ ਲੈਣ ਲਈ ਉਹ ਗੱਲਬਾਤ ਕਰਾਂਗੇ। ਆਪਾਂ ਖੜੇ ਆ ਇਸ ਟਾਈਮ ਪੰਜਾਬ ਸੋਲਰ ਸਿਟੀ ਲੌਂਗੋਵਾਲ। ਇਹ ਵੀਰ ਸੋਲਰ ਦਾ ਕੰਮ ਕਰਦੇ ਨੇ ਬਾਈ। ਸਰਦੀ ਦੇ ਵਿੱਚ ਬਹੁਤੇ ਵੀਰ ਕਹਿਣਗੇ ਵੀ ਹੁਣ ਕੀ ਫਾਇਦਾ ਵੀਡੀਓ ਪਾਉਣ ਦਾ ਜਾਂ ਸੋਲਰ ਲਾਉਣ ਦਾ, ਪਰ ਹੁਣ ਆਹ ਸਮਾਂ ਬੈਸਟ ਹੈਗਾ ਸੋਲਰ ਸਿਸਟਮ ਲਵਾਉਣ ਦਾ, ਕਿਉਂਕਿ ਹੁਣ ਜਿਹੜੀ ਬਚਤ ਆ ਉਹ ਬਹੁਤ ਵੱਡੀ ਹੈਗੀ। ਇੱਕ ਵੱਡੀ ਗੱਲ, ਦੋ ਹਜ਼ਾਰ ਰੁਪਈਆ ਤੁਸੀਂ ਦੇ ਕੇ ਸੋਲਰ ਲਵਾ ਸਕਦੇ ਹੋ। ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਕਮਲਜੀਤ ਸਿੰਘ ਵਿੱਕੀ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਤੁਹਾਨੂੰ ਵਧਾਈਆਂ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਰਿਸਪੌਂਸ ਬਹੁਤ ਵਧੀਆ ਆ ਰਿਹਾ ਤੁਹਾਡਾ ਤੇ ਜਿਹੜਾ ਰਿਵਿਊ ਆ ਦਰਸ਼ਕਾਂ ਵੱਲੋਂ ਬਹੁਤ ਵਧੀਆ। ਕਹਿੰਦੇ ਵੀ ਜਿਨ੍ਹਾਂ ਨੇ ਲਗਵਾਇਆ ਤੁਹਾਡੇ ਤੋਂ ਪਹਿਲਾਂ ਵਾਲੀਆਂ ਵੀਡੀਓਜ਼ ਦੇਖ ਕੇ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਦਿੱਤਾ ਗਾ ਵੀ ਕੰਮ ਬਹੁਤ ਵਧੀਆ ਕਰਦੇ ਨੇ, ਉਹਦੇ ਲਈ ਤੁਹਾਨੂੰ ਮੁਬਾਰਕਾਂ ਜੀ। ਤੇ ਸਰ ਆਪਾਂ ਅੱਜ ਕੀ ਲੈ ਕੇ ਆਏ ਹਾਂ ਦਰਸ਼ਕਾਂ ਵਾਸਤੇ? ਸਰਦੀ ਦੇ ਵਿੱਚ ਆਪਾਂ ਸੋਲਰ ਦੀ ਐਡ ਕਰ ਰਹੇ ਹਾਂ, ਲੋਕ ਕਹਿਣਗੇ ਵੀ ਹੁਣ ਕੀ ਲੋੜ ਆ, ਉਹ ਹੁਣ ਤੁਸੀਂ ਦੱਸੋ ਵੀ ਕੀ ਲੋੜ ਆ ਜੀ।
ਦੇਖੋ, ਸਭ ਤੋਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਅਸੀਂ ਨੇ ਸਬਸਿਡੀ ਕੱਟ ਕੇ ਜਿਹੜਾ ਪ੍ਰੋਜੈਕਟ ਹੈ ਪੰਜਾਬ ਸੋਲਰ ਸਿਟੀ ਲਗਾ ਰਹੀ ਸੀ, ਪਿਛਲੇ ਸਾਲ ਮਾਰਚ ਤੋਂ ਸ਼ੁਰੂ ਕੀਤਾ ਸੀ ਅਸੀਂ ਨੇ, ਤੇ ਹੁਣ ਅਸੀਂ ਸਾਡੇ ਅਸੀਂ ਇਸ ਵਾਰ ਮਾਲਵੇ ਲਈ ਕੰਮ ਕਰ ਰਹੇ ਹਾਂ ਪੂਰੇ ਲਈ, ਕਿਉਂਕਿ ਬਹੁਤ ਦੂਰ ਅਸੀਂ ਨਹੀਂ ਕੰਮ ਕਰ ਸਕਦੇ।
ਹੂੰ। ਹੂੰ। ਓਕੇ। ਹੂੰ। ਠੀਕ ਹੈ ਜੀ।
ਤੇ ਸਭ ਤੋਂ ਵੱਧ ਪੰਜਾਬ 'ਚ ਸਬਸਿਡੀਆਂ ਦਿਵਾਉਣ ਵਾਲੀ ਪਹਿਲੀ ਕੰਪਨੀ ਹੈ ਪੰਜਾਬ ਸੋਲਰ ਸਿਟੀ, ਤੇ ਜਿਹੜਾ ਰਿਕਾਰਡ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ।
ਓਕੇ ਜੀ। ਹੂੰ।
ਤੇ ਅਸੀਂ ਬਹੁਤ ਸਾਰੇ ਲੋਕ ਐਡ ਕਰਦੇ ਨੇ ਵੀ ਸਬਸਿਡੀ ਅਸੀਂ ਕੱਟ ਕੇ ਲਾ ਰਹੇ ਹਾਂ, ਜਦੋਂ ਕਿ ਸਬਸਿਡੀ ਦੇ ਪੈਸੇ ਕਸਟਮਰ ਦੇ ਅਕਾਊਂਟ 'ਚ ਹੀ ਆਉਂਦੇ ਨੇ।
ਹੂੰ। ਓਕੇ ਜੀ।
ਜੇਕਰ ਤੁਹਾਡੇ ਅਕਾਊਂਟ 'ਚ ਪੈਸੇ ਆ ਰਹੇ ਨੇ ਤਾਂ ਸਬਸਿਡੀ ਕੱਟ ਕੇ ਲੱਗ ਰਿਹਾ, ਨਹੀਂ ਤਾਂ ਉਹ ਅਫਵਾਹ ਹੈ, ਕਿਉਂਕਿ ਸਬਸਿਡੀ ਲੈਣ ਵਾਸਤੇ ਸਰਕਾਰ ਤੋਂ ਬਹੁਤ ਸਾਰੇ ਡਾਕੂਮੈਂਟ ਕਰ ਲੈਣੇ ਪੈਂਦੇ ਨੇ, ਜਿਸ ਤਰ੍ਹਾਂ ਆਪਾਂ ਡੀ ਸੀ ਆਰ ਪੈਨਲ ਲਾਉਣੇ ਪੈਂਦੇ ਨੇ।
ਹੂੰ। ਬਿਲਕੁਲ ਜੀ। ਓਕੇ ਜੀ। ਹੂੰ। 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 ਹੂੰ।
ਇਸ ਤਰ੍ਹਾਂ ਦਾ ਗੌਰਮੈਂਟ ਆਫ ਇੰਡੀਆ ਤੋਂ ਇੱਕ ਸਰਟੀਫਿਕੇਟ ਹਰੇਕ ਕਸਟਮਰ ਨੂੰ ਮਤਲਬ ਅਪਲੋਡ ਕਰਨਾ ਪੈਂਦਾ ਡੀ ਸੀ ਆਰ ਪੈਨਲ ਦਾ, ਤਾਂ ਸਬਸਿਡੀ ਆਉਂਦੀ ਹੈ।
ਓਕੇ ਜੀ।
ਤੇ ਹੌਟ ਡਿਪ ਦਾ ਸਟਰਕਚਰ ਲਾਉਣਾ ਪੈਂਦਾ।
ਹੂੰ। ਹੂੰ।
ਸਾਡੀ ਫੇਰ ਦੁਬਾਰਾ ਇੱਕ ਇੱਕ ਜਨਵਰੀ ਤੋਂ ਤੀਹ ਜਨਵਰੀ ਤੱਕ ਆਫਰ ਹੈ ਵੀ ਜਿਨ੍ਹਾਂ ਨੇ ਵੀ ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਦਾ ਘਰੇਲੂ ਜਿਹੜਾ ਸੋਲਰ ਲਵਾਉਣਾ ਹੈ, ਅਸੀਂ ਉਹ ਸਬਸਿਡੀ ਅਠੱਤਰ ਹਜ਼ਾਰ ਰੁਪਏ ਕੱਟ ਕੇ ਲਾਵਾਂਗੇ, ਬਕਾਇਦਾ ਉਹਦਾ ਇੱਕ ਐਗਰੀਮੈਂਟ ਕਰਾਂਗੇ।
ਅੱਛਾ ਜੀ। ਹੂੰ। ਹੂੰ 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 ਓਕੇ ਜੀ।
ਤੇ ਕਿਉਂਕਿ ਸਾਡਾ ਜਿਹੜਾ ਰਿਜ਼ਲਟ ਹੈ ਪਿਛਲਾ ਬਹੁਤ ਵਧੀਆ ਰਿਹਾ।
ਹੂੰ
ਸਾਡੇ ਜਿੰਨੇ ਵੀ ਕੋਈ ਸਾਡੇ ਜਿਹੜੇ ਕਸਟਮਰ ਨੇ ਸੁਣਦੇ ਹੋਣਗੇ ਵੀਡੀਓ, ਉਹ ਦੱਸ ਦੇਣ, ਤੇ ਸਭ ਦੇ ਖਾਤਿਆਂ 'ਚ ਸਬਸਿਡੀ ਆਈ ਹੈ ਤੇ ਕੁਝ ਦੇ ਪੰਜ ਚਾਰ ਦੇ ਰਹਿੰਦੇ ਨੇ, ਉਹਨਾਂ ਦੇ ਖਾਤਿਆਂ 'ਤੇ ਸਬਸਿਡੀ ਆ ਜਾਣੀ ਹੈ।
ਹੂੰ ਓਕੇ, ਆ ਹੀ ਜਾਣੀ ਹੈ। ਠੀਕ ਠੀਕ ਹੈ ਜੀ।
ਉਹਨਾਂ ਨੇ ਸਾਨੂੰ ਵਾਪਸ ਵੀ ਕਰ ਦਿੱਤੀ ਹੈ, ਤਾਂ ਹੀ ਸਾਡਾ ਹੌਸਲਾ ਬਣਿਆ ਵੀ ਅਸੀਂ ਅਗਲਾ ਸਟੈਪ ਫੇਰ ਸਬਸਿਡੀ ਕੱਟ ਕੇ ਜਿਹੜਾ ਪ੍ਰੋਜੈਕਟ ਹੈ ਉਹ ਲਾ ਰਹੇ ਹਾਂ।
ਹੂੰ
ਦੂਜੀ ਗੱਲ ਇਹ ਹੈ ਵੀ ਜਿਹੜੇ ਪ੍ਰੋਜੈਕਟ ਪੰਜਾਹ ਕਿਲੋਵਾਟ ਤੋਂ ਹਜ਼ਾਰ ਕਿਲੋਵਾਟ ਦੇ ਪ੍ਰੋਜੈਕਟ ਨੇ, ਸਾਥੋਂ ਇੱਕ ਵਾਰ ਕੋਟੇਸ਼ਨ ਜ਼ਰੂਰ ਲੈ ਲਓ।
ਠੀਕ ਹੈ ਜੀ। ਹੂੰ ਹਾਂਜੀ। ਅੱਛਾ ਜੀ।
ਅਸੀਂ ਇੱਕ ਦਾਅਵਾ ਕਰਦੇ ਹਾਂ ਵੀ ਪੂਰੇ ਪੰਜਾਬ ਤੋਂ ਸਸਤਾ ਤੇ ਵਧੀਆ ਸੋਲਰ ਲਾਉਣ ਦੀ ਸਾਡੀ ਜਿਹੜੀ ਕੰਪਨੀ ਹੈ ਅਹਿਦ ਕਰਦੀ ਹੈ।
ਹੂੰ ਹੂੰ ਅੱਛਾ। ਹੂੰ ਓਕੇ।
ਸਾਡੇ ਕੋਲ ਪੂਰੇ ਟੈਕਨੀਕਲ ਟੀਮਾਂ ਨੇ ਜਿਹੜੀਆਂ ਪ੍ਰੋਪਰ ਢੰਗ ਨਾਲ ਲਾਉਂਦੀਆਂ ਨੇ।
ਹੂੰ ਠੀਕ ਹੈ ਜੀ।
ਸਾਡੀ ਕੰਪਨੀ ਦਾ ਬਹੁਤ ਸਾਰਾ ਤਜਰਬਾ ਹੈ ਜਿਹੜੇ ਪੰਜਾਹ ਕਿਲੋਵਾਟ, ਸੌ ਕਿਲੋਵਾਟ ਦੇ ਪ੍ਰੋਜੈਕਟ ਲਾਉਣ ਦੇ ਵਿੱਚ।
ਓਕੇ ਜੀ। ਹੂੰ
ਤੇ ਅਸੀਂ ਮਤਲਬ ਇਹ ਗੱਲ ਦਾ ਦਾਅਵਾ ਕਰਦੇ ਹਾਂ ਵੀ ਇੱਕ ਵਾਰ ਆ ਕੇ ਸਾਥੋਂ ਕਮਰਸ਼ੀਅਲ ਜਿਹੜੇ ਪ੍ਰੋਜੈਕਟ ਨੇ, ਜਿਨ੍ਹਾਂ ਨੇ ਆਪਦੀਆਂ ਫੈਕਟਰੀਆਂ ਤੇ ਲਾਉਣੇ ਨੇ, ਮਤਲਬ ਸਕੂਲਾਂ ਤੇ ਲਾਉਣੇ ਨੇ, ਜਾਂ ਜਿਹੜੇ ਡੈਰੀ ਫਾਰਮਾਂ ਤੇ ਲਾਉਣੇ ਨੇ, ਜਾਂ ਮੁਰਗੀ ਫਾਰਮਾਂ ਤੇ ਲਾਉਣੇ ਨੇ, ਧਾਰਮਿਕ ਸਥਾਨਾਂ ਵਾਸਤੇ ਸਾਡੀ ਇੱਕ ਵਿਸ਼ੇਸ਼ ਛੋਟ ਹੈ।
ਹੂੰ ਠੀਕ ਹੈ ਜੀ। ਧਰਮ ਧਾਰਮਿਕ ਸਥਾਨਾਂ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਅਸੀਂ ਘੱਟੋ ਘੱਟ ਪੱਚੀ ਤੋਂ ਤੀਹ ਗੁਰਦੁਆਰਾ ਸਾਹਿਬ ਪ੍ਰੋਜੈਕਟ ਲਾ ਚੁੱਕੇ ਹਾਂ, ਤੇ ਉੱਥੇ ਅਸੀਂ ਬਕਾਇਦਾ ਨੋ ਪ੍ਰੋਫਿਟ ਨੋ ਲਾਸ ਦੀ ਕੰਮ ਕਰਦੀ ਸਾਡੀ ਕੰਪਨੀ।
ਹੂੰ ਓਕੇ। ਗੁਰਦੁਆਰਾ ਸਾਹਿਬ ਮਤਲਬ ਜੀ ਸਾਰੇ ਧਾਰਮਿਕ ਸਥਾਨ ਆ, ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਚਾਹੇ ਹਿੰਦੂ, ਸਿੱਖ, ਈਸਾਈ, ਹੈ ਨਾ ਜੀ, ਸਾਰਿਆਂ ਨਾਲ ਉਹਨਾਂ ਦੇ ਇਹ ਵਿਸ਼ੇਸ਼ ਛੋਟ ਦਿੰਦੇ ਨੇ।
ਹਾਂਜੀ ਹਾਂਜੀ
ਦੂਜੀ ਗੱਲ ਜੀ, ਜਿਹੜੀ ਇੱਕ ਗੱਲ ਇਹਨਾਂ ਨੇ ਦੱਸੀ ਹੈ ਵੀ ਜਿਹੜਾ ਪੰਜਾਹ ਕਿਲੋ ਵਾਟ ਜਾਂ ਸੌ ਕਿਲੋ ਵਾਟ ਦਾ ਹੈਗਾ, ਉਹਦੇ ਵਿੱਚ ਅਸੀਂ ਦਾਅਵਾ ਕਰਦੇ ਹਾਂ ਵੀ ਪੂਰੇ ਪੰਜਾਬ 'ਚ ਸਭ ਤੋਂ ਸਸਤਾ ਲਾਉਂਦੇ ਹਾਂ, ਹੈ ਨਾ ਜੀ।
ਬਿਲਕੁਲ ਜੀ,
ਸਾਡੇ ਤੋਂ ਕਹਿੰਦੇ ਇੱਕ ਵਾਰੀ ਕੋਟੇਸ਼ਨ ਲੈ ਲੈ ਲਓ, ਉਦੋਂ ਬਾਅਦ ਲਵਾ ਜਿੱਥੋਂ ਮਰਜ਼ੀ ਲਓ, ਤੁਹਾਨੂੰ ਪਤਾ ਲੱਗ ਜੂ ਆਪਦੇ ਆਪ। ਬਾਕੀ ਇਹ ਹੈ ਜੀ, ਕੰਪਨੀ ਦਾ ਮਾਲ ਹੁੰਦਾ ਹੈਗਾ, ਕਿਤੇ ਐਂ ਤਾਂ ਨਹੀਂ ਵੀ ਜੇ ਸਸਤਾ ਲਾਉਣਾ ਤਾਂ ਹਲਕਾ ਹੋਊਗਾ।
ਬਿਲਕੁਲ। ਜਿਹੜੀਆਂ ਇੰਡੀਆ ਦੀਆਂ ਟੌਪ ਮੋਸਟ ਦਸ ਕੰਪਨੀਆਂ ਨੇ, ਉਹ ਕੰਪਨੀਆਂ ਦਾ ਮਾਲ ਲਾਵਾਂਗੇ।
ਹਾਂਜੀ। ਓਕੇ ਜੀ।
ਯੂਟੀਐਲ ਵੀ ਹੈ ਸਾਡੇ ਕੋਲੇ, ਵਾਰੀ ਦਾ ਵੀ ਹੈ, ਜੋ ਕੰਪਨੀ ਅਗਲਾ ਕਹੂਗਾ, ਰਿਕਮੈਂਡ ਕਰੂਗਾ, ਅਸੀਂ ਉਸੇ ਦੀ ਮਲ ਮਾਲ ਲਾ ਦਾਂਗੇ।
ਹੂੰ ਓਕੇ। ਜਿੱਦਾਂ ਹੁਣ ਪੈਨਲ ਦੀ ਮੈਂ ਦੇਖਿਆ ਹੈਗਾ ਵੀ ਬਹੁਤਿਆਂ ਦੀ ਡੇਟ ਜੀ ਕਾਫੀ ਪੁਰਾਣੇ ਪੈਨਲ ਬਣੇ ਹੁੰਦੇ ਨੇ ਜੀ, ਤੁਹਾਡੇ ਕੋਲੇ ਲੇਟੈਸਟ ਨੇ?
ਸਾਡੇ ਕੋਲੇ ਆ ਮਾਲ ਚੈੱਕ ਕਰ ਲਓ, ਪਿਛਲੇ ਹਫਤੇ ਦੇ ਪੈਨਲ ਨੇ।
ਓਕੇ।
ਅਸੀਂ ਮਹੀਨੇ ਦੀ ਗੱਲ ਨਹੀਂ ਕਰਦੇ, ਅਸੀਂ ਦਿਨਾਂ ਦੀ ਗੱਲ ਕਰਦੇ ਹਾਂ।
ਹਾਂ। ਠੀਕ ਹੈ ਜੀ।
ਦਿਨਾਂ ਦਾ ਟੈਸਟਡ ਮਾਲ ਮਿਲੂਗਾ, ਮਤਲਬ ਮਹੀਨਿਆਂ ਸਾਲਾਂ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਓਕੇ ਜੀ। ਇੱਕ ਜਿਹੜੀ ਆਪਾਂ ਦੋ ਹਜ਼ਾਰ ਰੁਪਈਆ ਵਾਲੀ ਸਕੀਮ ਆ ਵੀ ਦੋ ਹਜ਼ਾਰ ਰੁਪਈਆ ਸੋਲਰ ਸਿਸਟਮ ਲੱਗਣਾ, ਹਨਾ ਜੀ, ਦੋ ਹਜ਼ਾਰ ਕਿਸ਼ਤ ਆ।
ਹਰੇਕ ਪੈਨਲ ਤੇ ਟੈਸਟ ਰਿਪੋਰਟ ਲੱਗੀ ਹੋਈ।
ਮੰਨ ਲਓ ਆ ਬੰਦੇ ਨੂੰ ਗਰਮੀਆਂ ਦੇ ਵਿੱਚ ਜੇ ਇੱਕ ਏਸੀ ਚੱਲਦਾ ਹੈਗਾ ਤਾਂ ਮੈਨੂੰ ਲੱਗਦਾ ਵੀ ਪੰਜ ਤੋਂ ਸੱਤ ਹਜ਼ਾਰ ਰੁਪਏ ਲਾਉਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਇਹ ਦੋ ਹਜ਼ਾਰ ਵਾਲੀ ਥੋੜ੍ਹੀ ਸਮਝਾ ਦਿਓ ਵੀ ਉਹਦਾ ਕੀ।
ਦੋ ਹਜ਼ਾਰ ਵਾਲੀ ਕਿਸ਼ਤ ਇਹ ਹੈ ਵੀ ਜਿਹੜਾ ਤਿੰਨ ਕਿਲੋ ਵਾਟ ਦਾ ਪ੍ਰੋਜੈਕਟ ਹੈ ਉਹਦੀ ਅਠਾਰਾਂ ਸੌ ਕਿਸ਼ਤ ਬਣਦੀ ਹੈ।
ਹੂੰ
ਜਿਉਂ-ਜਿਉਂ ਪ੍ਰੋਜੈਕਟ ਦੀ ਕੋਸਟ ਵਧੀ ਜਾਊ, ਕਿਸ਼ਤ ਵੀ ਵਧੀ ਜਾਊਗੀ, ਤੇ ਸਬਸਿਡੀ ਅਠੱਤਰ ਹਜ਼ਾਰ ਅਲੱਗ ਆਉਣੀ ਹੈ।
ਓਕੇ। ਹੂੰ
ਤੇ ਉਹਦਾ ਗੌਰਮੈਂਟ ਵੱਲੋਂ ਸਾਡਾ ਸਾਰੀਆਂ ਬੈਂਕਾਂ ਨਾਲ ਟਾਈ ਅਪਸ ਨੇ, ਉਹ ਬੈਂਕਾਂ ਬਕਾਇਦਾ ਸੱਤ ਪਰਸੈਂਟ ਤੋਂ ਲੈ ਕੇ ਦਸ ਪਰਸੈਂਟ ਤੱਕ ਦਾ ਲੋਨ ਕਰ ਦਿੰਦੀਆਂ ਨੇ, ਮਤਲਬ ਇੰਟਰਸਟ ਦੇ, ਮਤਲਬ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ, ਜਿੰਨਾ ਕੁ ਬਿੱਲ ਹੈ ਉਨੀ ਕਿਸ਼ਤ ਬਣ ਜਾਂਦੀ ਹੈ।
ਹੂੰ ਹੂੰ ਮੰਨ ਲਓ ਜੀ ਆ ਜੇ ਤਿੰਨ ਕਿਲੋ ਵਾਟ ਦਾ ਲਵਾਉਣਾ, ਏਸੀ ਚੱਲੂਗਾ ਜੀ ਉਹ 'ਤੇ?
ਬਿਲਕੁਲ ਚੱਲੂਗਾ ਜੀ।
ਉਹ 'ਤੇ ਟੋਟਲ ਕਿੰਨਾ ਖਰਚਾ ਆਊਗਾ ਜੀ?
ਜਿਹੜਾ ਸਾਢੇ ਤਿੰਨ ਕਿਲੋ ਵਾਟ ਦਾ ਹੁਣ ਲੇਟੈਸਟ ਪੈਨਲ ਟੌਪਕੌਨ ਦੇ ਪੈਨਲ ਆਏ ਨੇ, ਜਿਹੜੇ ਲੇਟੈਸਟ ਪੈਨਲ ਨੇ ਟੌਪਕੌਨ ਦੇ, ਪੂਰਾ ਵਧੀਆ ਕੁਆਲਿਟੀ ਦਾ ਜਿਹੜਾ ਪ੍ਰੋਜੈਕਟ ਹੈ, ਉਹ ਲਗਭਗ ਇੱਕ ਲੱਖ ਨੱਬੇ ਤੋਂ ਪਚਾਨਵੇਂ ਹਜ਼ਾਰ ਦਾ ਲੱਗਦਾ ਸਾਢੇ ਤਿੰਨ ਕਿਲੋ ਵਾਟ ਦਾ।
ਹੂੰ ਹੂੰ ਅੱਛਾ ਜੀ।
ਤੇ ਉਹ ਚੋਂ ਅਠੱਤਰ ਹਜ਼ਾਰ ਰੁਪਏ ਤੁਹਾਨੂੰ ਪਹਿਲਾਂ ਹੀ ਕੱਟ ਕੇ ਅਸੀਂ ਲਾ ਦਾਂਗੇ।
ਓਕੇ ਜੀ।
ਤੇ ਇਹੀ ਪ੍ਰੋਜੈਕਟ ਜੇ ਹੋਰ ਸਮਾਨ ਸਸਤਾ ਲਾਉਣਾ, ਸਸਤਾ ਵੀ ਲੱਗ ਜਾਊਗਾ।
ਓਕੇ ਜੀ।
ਪਰ ਅਸੀਂ ਗੱਲ ਕਰਦੇ ਹਾਂ ਵੀ ਜੇ ਵਧੀਆ ਕੋਸਟ ਕਰਨੀ ਹੈ ਤਾਂ ਜਿਹੜਾ ਜਿਹੜਾ ਹੁਣ ਟੌਪਕੌਨ ਆਇਆ, ਜਿਹਦੀ ਐਫੀਸ਼ੀਐਂਸੀ ਤੇਈ ਹੈ, ਸਾਰੀਆਂ ਕੰਪਨੀਆਂ ਟੌਪਕੌਨ ਦਾ ਕੱਢ ਰਹੀਆਂ ਨੇ, ਮਤਲਬ ਸਾਰੀਆਂ ਦੀ ਮੈਂ ਗੱਲ ਕਰਦਾ।
ਜਿਹੜਾ ਸਿਰੇ ਦਾ ਗਾ। ਹਾਂ ਹਾਂ ਓਕੇ। ਹੂੰ
ਮਤਲਬ ਕਹਿਣ ਦਾ ਭਾਵ ਕੀ ਹੈ ਵੀ ਉਸ ਤਰ੍ਹਾਂ ਦਾ ਜਿਹੜਾ ਪ੍ਰੋਜੈਕਟ ਅਸੀਂ ਲਾ ਦਿੰਦੇ ਹਾਂ, ਉਹ 'ਚੋਂ ਅਠੱਤਰ ਹਜ਼ਾਰ ਰੁਪਏ ਮਿਹਨਤ ਦੇ ਕੇ ਅਸੀਂ ਉਹ ਚੈੱਕ ਲੈ ਲੈਂਦੇ ਹੁੰਦੇ ਹਾਂ, ਉਹ ਪ੍ਰੋਜੈਕਟ ਲੱਗ ਜਾਂਦਾ।
ਹੂੰ ਓਕੇ ਜੀ, ਜਦੋਂ ਉਹਦੇ ਬੰਦੇ ਦੇ ਖਾਤੇ 'ਚ ਆ ਗਏ ਤੁਸੀਂ।
ਹਾਂ, ਬਿਲਕੁਲ ਬਿਲਕੁਲ।
ਅੱਛਾ, ਸਬਸਿਡੀ ਦਵਾਉਣ ਲਈ ਤੁਸੀਂ ਗਾਰੰਟੀ ਲੈਂਦੇ ਹੋ ਹਰੇਕ ਨੂੰ?
ਜਦੋਂ ਕੱਟੀ ਤੇ ਪਹਿਲਾਂ ਜੀ
ਅੱਛਾ ਜੀ, ਜਦੋਂ ਘੱਟ ਤੇ ਮੈਂ ਹੁਣ ਫਿਰ ਮੇਰਾ ਸਵਾਲ ਗਲਤ ਹੋ ਗਿਆ ਇਹ, ਚਲੋ ਫਿਰ ਵੀ ਮੇਰਾ ਪੁੱਛਣਾ ਬਣਦਾ ਸੀ, ਮੈਂ ਤਾਂ ਪੁੱਛਿਆ। ਸਰ, ਜਿੱਦਾਂ ਸਬਸਿਡੀ ਆ ਕਿੰਨੇ ਟਾਈਮ 'ਚ ਜਾਂਦੀ ਹੈ ਜੀ?
ਸਬਸਿਡੀ ਦਾ ਦੇਖੋ ਪ੍ਰੋਸੈਸ ਦੋ ਕੁ ਮਹੀਨੇ ਦਾ ਪ੍ਰੋਸੈਸ ਹੈ, ਸਾਡੀਆਂ ਪੰਤਾਲੀ ਪੈਂਤੀ ਦਿਨਾਂ 'ਚ ਵੀ ਆਈਆਂ ਹੋਈਆਂ ਨੇ, ਕਈਆਂ ਨੂੰ ਦੋ ਮਹੀਨੇ ਤੋਂ ਵੱਧ ਟਾਈਮ ਵੀ ਲੱਗ ਜਾਂਦਾ, ਉਹ ਬਿਜਲੀ ਬੋਰਡ ਦੇ ਡਾਕੂਮੈਂਟੇਸ਼ਨ 'ਤੇ ਡਿਪੈਂਡ ਕਰਦਾ ਹੈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ। ਲਓ ਜੀ, ਗੱਲ ਇਹ ਹੈ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਤੋਂ ਅਠੱਤਰ ਹਜ਼ਾਰ ਪਹਿਲਾਂ ਘੱਟ, ਬਾਕੀ ਲੋਨ ਹੋ ਜਾਊਗਾ। ਦੋ ਹਜ਼ਾਰ ਅਠਾਰਾਂ ਉੱਨੀ ਸੌ ਤੁਹਾਡੀ ਕਿਸ਼ਤ ਹੋਊਗੀ। ਇਦੋਂ ਵਧੀਆ ਟਾਈਮ ਨਹੀਂ ਮਿਲਣਾ ਤੁਹਾਨੂੰ, ਖਿੱਚ ਲਓ ਕੰਮ ਨੂੰ ਬਾਈ। ਬਾਕੀ ਇੱਕ ਹੋਰ ਤੁਸੀਂ ਦੱਸ ਰਹੇ ਸੀ ਵੀ ਸਰਦੀਆਂ ਦੇ ਵਿੱਚ ਸੋਲਰ ਲਵਾਉਣ ਦਾ ਹੁਣ ਜਮ੍ਹਾਂ ਹੋਊਗੀ।
ਬਿਲਕੁਲ, ਹੁਣ ਫਾਇਦਾ ਹੀ ਜਿਹੜੇ ਹੁਣ ਯੂਨਿਟਾਂ ਹੋਣਗੀਆਂ ਜਮ੍ਹਾਂ ਹੋਣਗੀਆਂ, ਤੀਹ ਸਤੰਬਰ ਤੱਕ ਯੂਨਿਟਾਂ ਇਹ ਕੈਰੀ ਫਾਰਵਰਡ ਕਰ ਸਕਦੇ ਹਾਂ ਆਪਾਂ।
ਹਾਂ, ਓਕੇ।
ਜਿਹੜੀਆਂ ਅੱਜ ਦੀਆਂ ਯੂਨਿਟਾਂ ਨੇ ਆਪਾਂ ਤੀਹ ਸਤੰਬਰ ਤੱਕ ਗਰਮੀਆਂ 'ਚ ਵਰਤ ਸਕਦੇ ਹਾਂ।
ਹੂੰ ਓਕੇ ਜੀ।
ਮਤਲਬ ਇਹਦਾ ਬਿਲਕੁਲ ਬੈਨੀਫਿਟ ਹੈ। ਜਿਸ ਤਰ੍ਹਾਂ ਮਤਲਬ ਹੁਣ ਸਰਕਾਰ ਦੀ ਸਕੀਮ ਵੀ ਹੈ, ਹੋ ਸਕਦਾ ਸਕੀਮ ਆਉਣ ਆਉਣ ਵਾਲੇ ਸਮੇਂ 'ਚ ਅਠੱਤਰ ਹਜ਼ਾਰ ਦੀ ਨਾ ਰਹੇ, ਮਤਲਬ ਹੁਣ ਮੌਕਾ।
ਹੂੰ ਹੂੰ ਓਕੇ ਜੀ। ਨਾਲੇ ਤਾਂ ਸਬਸਿਡੀ ਵੀ ਜਾਂਦੀ ਹੋ ਸਕਦੀ ਹੈ ਵੀ ਤੁਹਾਡੇ ਹੱਥੋਂ ਨਿਕਲ ਜੇ, ਤੇ ਨਾਲੇ ਜਿਹੜੀਆਂ ਹੁਣ ਸਰਦੀ ਦੇ ਵਿੱਚ ਤੁਹਾਡੀ ਯੂਨਿਟਾਂ ਬਣਨਗੀਆਂ ਤੁਹਾਡੇ ਗ੍ਰਿਡ 'ਚ ਜਮ੍ਹਾਂ ਹੋ ਜਾਣਗੀਆਂ, ਗਰਮੀ 'ਚ ਤੁਸੀਂ ਉਹਨਾਂ ਤੋਂ ਰਿਟਰਨ ਲੈ ਸਕਦੇ ਹੋ। ਇਹ ਵੀ ਵੱਡਾ ਬੈਨੀਫਿਟ ਆ ਮਿੱਤਰੋ। ਖਿੱਚ ਲਓ ਕੰਮ ਨੂੰ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹਰੇਕ ਦੇ ਕੰਮ ਦੀ ਆ। ਧੰਨਵਾਦ ਕਰਦੇ ਹਾਂ ਵਿੱਕੀ ਜੀ ਦਾ ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਧੰਨਵਾਦ ਤੁਹਾਡਾ, ਬਹੁਤ ਪਿਆਰ ਦਿੰਦੇ ਹੋ, ਐਦਾਂ ਹੀ ਦਿੰਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।